ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸਿੰਘ ਡੇਅਰੀ ਫਾਰਮ 'ਚ ਬਈ ਵੀਡੀਓ ਬਣਾਉਣ ਲੱਗੇ ਆ। ਬਾਈ ਕੋਲੇ ਬਈ ਪੰਜ ਨਗ ਨੇ, ਇੱਕ ਤਾਂ ਦੋ ਤਾਂ ਤਾਜ਼ੀਆਂ ਸੂਈਆਂ ਗਾਵਾਂ, ਇੱਕ ਤੋਕੜ ਗੱਬਣ ਗਾਂ ਗੀ, ਇੱਕ ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਹੈ, ਇੱਕ ਤੋਕੜ ਗੱਬਣ ਮੱਝ ਆ ਬਾਈ ਕੋਲੇ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਠੀਕ ਠਾਕ, ਵਧੀਆ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ।
ਚਲੋ ਵਧੀਆ, ਵਧੀਆ ਚੱਲਦਾ ਕੰਮ ਕਾਰ?
ਹਾਂ, ਸੋਹਣਾ ਚੱਲਦਾ ਕਾਰੋਬਾਰ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਹੈਗਾ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ।
ਠੀਕ ਹੈ ਬਾਈ।
ਫੋਨ ਨੰਬਰ ਹੈ 99154 66734।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਬਾਈ?
ਮੰਨ ਲਾ ਵੀ ਅੱਜ ਤੀਜਾ ਦਿਨ ਆ ਸੂਈ ਨੂੰ, ਮਗਰ ਵੱਛੀ ਹੈ ਇਹਦੇ।
ਵੱਛੀ ਬਹੁਤ ਚੰਗੀ ਹੈ ਨਾ?
ਹਾਂ, ਵੱਛੀ ਚੰਗੀ ਹੈ, ਬੈੜ ਵੀ ਚੰਗੀ ਹੈ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਆ। ਕਿੰਨਾ ਕੁ ਬੌਲਾ ਬਾਈ?
ਹੁਣ ਮੰਨ ਲਾ ਵੀ ਜਿਹੜਾ ਚੋਣ ਵਾਲਾ ਹੈਗਾ, ਆਪਾਂ 11 ਵੀ ਨਾ ਕਹੇ 10 ਹੀ ਹੋਊਗਾ। ਹੋਊਗਾ ਤਾਂ 11 ਹੀ, ਜਾਣੀ ਕਿ 10 ਅਗਲਾ ਚੋ ਕੇ ਲੈ ਜੇ।
ਠੀਕ ਆ ਬਾਈ।
ਹਾਂ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਠੰਡੀ ਸੀਲ ਆ?
ਹਾਂ, ਠੰਡੀ ਸੀਲ ਆ, ਸੀਲ ਠੰਡੀ ਦਾ ਤਾਂ ਕੋਈ ਅੰਤ ਨਹੀਂ।
ਠੀਕ ਆ। ਆਰਡਰ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ।
ਚੁਆਈ ਚੁਈ ਦਾ
ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਚਵਾਈ ਚੁਈ ਚੰਗੀ ਆ?
ਹਾਂ, ਚੁਆਈ ਚੁਈ ਚੰਗੀ ਹੈ।
ਠੀਕ ਆ। ਜਰਸੀ ਬਰੀਡ ਆ ਬਈ, ਕੱਦ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ। ਤੋਰਾ ਦੇਖੋ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ। ਕਿੰਨਾ ਦੁੱਧ ਦੇ ਦੂ ਜੀ ਐਸਟੀਮੇਟ ਜਾਂ?
ਦੁੱਧ ਮੰਨ ਲਾ ਵੀ ਬਾਕੀ ਦਾ ਅਗਲੇ ਦੀ ਸਾਂਭ ਦੇ ਸਿਰ ਤੇ ਆ, ਬਾਹਲੀ ਵੱਡੀ ਵਡਿਆਈ ਮਾਰਨ ਦਾ ਫਾਇਦਾ ਨਹੀਂ। 16 ਲੀਟਰ, 16-17 ਕਿਲੋ ਦੁੱਧ ਖੁੱਲਾ ਦੇ ਦੂ।
ਬਰੀਡ ਚੰਗੀ ਆ ਬਈ, ਅੱਗੇ ਗਰਮੀ ਦਾ ਮੌਸਮ ਆਉਂਦਾ, ਫੁੱਲ
ਬਾਕੀ ਸਾਂਭ ਸੰਭਾਲ ਦੇ ਸਿਰ ਤੇ। ਜਾਨਵਰ ਇੰਨੇ ਆ ਵੀ ਦੋਨੇ ਚੰਗੇ ਆ, ਬੈੜ ਚੰਗੀ ਆ, ਵੱਛੀ ਵੀ ਚੰਗੀ ਆ।
ਸਹੀ ਗੱਲ ਆ।
ਥਣ ਥੁਣ ਚੰਗਾ ਬੈੜ ਦੇ, ਚੁਆਈ ਦੀ ਠੰਡੀ ਆ।
ਥਣ ਬਹੁਤ ਚੰਗਾ ਲੱਗਿਆ, ਫੇਸ ਬੜਾ ਚੰਗਾ, ਟੋਆ ਟੂਆ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਨਾ?
ਬਸ 63,000 ਦੀ ਦੇ ਦਾਂਗੇ, ਬਾਹਲਾ ਵੱਡਾ ਕੀ ਮੁੱਲ ਕਰਨਾ।
ਠੀਕ ਆ, ਮਾਣ ਤਾਨ ਹੋ ਜੂ?
ਹਾਂ, ਮਾਣ ਤਾਨ ਕਰਦਾ।
ਠੀਕ ਆ ਬਾਈ, 63,000 ਰੁਪਿਆ ਮੁੱਲ ਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਅਡਰ ਕਮਾਲ ਦਾ, ਥਣ ਨੇੜੇ ਤੋਂ ਚੈੱਕ ਕਰਵਾਵਾਂਗੇ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਥਣ ਲੱਗਿਆ ਬਾਈ। ਲੈ ਤੋਰਾ ਦੇਖੋ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ।
ਫੜ ਪੁੱਤ।
ਲੈ ਨੇੜੇ ਤੋਂ ਚੈੱਕ ਕਰੋ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ, ਚਾਰੇ ਥਣ ਲੈ ਨਿਕਲਵੇਂ ਪੂਰੇ ਗੈਪ ਤੇ। ਚਵਾਈ ਚੁਈ ਬਾਈ ਕਹਿੰਦਾ ਓਕੇ ਆ, ਠੰਡੀ ਸੀਲ ਆ, ਬਰੀਡ ਚੰਗੀ ਆ, ਫੁੱਲ ਕਾਮਯਾਬ ਰੂ। ਕਿਉਂ ਇੱਕ ਤਾਂ ਵੀ ਫੈਂਟ ਫੁੱਲ ਆਉਣੀ ਆ, ਗਰਮੀ ਨਹੀਂ ਮੰਨਣੀ, ਮੱਝਾਂ ਨਾਲ ਦਾ ਦੁੱਧ ਦੇਣਾ ਕਰਮ ਵਾਲੀ ਨੇ।
ਹਾਂਜੀ।
ਬਾਕੀ ਮਗਰ ਵੱਛੀ ਹੈ, ਵੱਛੀ ਵੀ ਸੇਤੂ ਨਾਲ ਤਿਆਰ ਹੋ ਜੂਗੀ। ਅੱਗੇ 2 ਨੰਬਰ ਤੇ ਤੋਕੜ ਗੱਬਣ।
ਇਹ ਪਹਿਲਾ ਸੂਆ ਸੂਈ ਵੀ ਹੈ। ਮੰਨ ਲਓ ਵੀ ਹੁਣ ਇਹ 4.75 ਮਹੀਨਿਆਂ ਦੀ ਗੱਭਣ ਹੈ।
ਠੀਕ ਆ।
8 ਕਿਲੋ ਦੁੱਧ ਹੈ।
ਠੀਕ ਆ ਬਾਈ।
ਸੀਲ ਠੰਡੀ ਆ, ਦਾਣੇ ਦੀ ਮੁੱਠੀ ਸੱਟ ਚੋਲਾ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ।
ਹਾਂ
ਅਡਰ ਕਮਾਲ ਦਾ, ਤੋਕੜ ਗੱਬਣ, ਚੈੱਕ ਪਾਸ, ਅਗਲਾ ਉਹਦੀ ਚੈੱਕ ਕਰਵਾ ਲੇ ਹਨਾ।
ਹਾਂ, ਅਗਲਾ ਜਮ੍ਹਾਂ ਕਰਾ ਕੇ ਲੈ ਜਾਵੇ, ਆਪਾਂ ਘੰਟੇ ਦੀ ਗਰੰਟੀ ਲੈਂਦੇ,
ਸਹੀ ਗੱਲ ਆ ਬਾਈ, ਥਣ ਬਹੁਤ ਚੰਗਾ।
ਮਗਰੋਂ ਹੋਰ ਗੱਲਾਂ ਬਣ ਜਾਂਦੀਆਂ।
ਸਹੀ ਗੱਲ ਆ। ਚਵਾਈ ਚੁਈ ਕਿਵੇਂ ਆ?
ਚੁਆਈ ਪੂਰੀ ਸੋਹਣੀ ਆ, ਜਦੋਂ ਅਗਲੇ ਨੇ ਚੋ ਲੈਣੀ ਆ ਬਹਿ ਕੇ ਥੱਲੇ।
ਖੋਲ ਦੇ ਬਾਈ, ਤੋਰ ਕੇ ਦਿਖਾ।
ਬਰੀਡ ਫੁੱਲ ਆ ਬਈ, ਤੋਕੜ ਗੱਬਣ ਤੇ ਬਰੀਡ ਫਸਟ ਕਰਮ ਵਾਲੀ ਨੂੰ ਕੋਈ ਘਾਟ ਨਹੀਂ, ਪਲੀ ਵੀ ਆ ਬੱਚੀ, ਸਨੱਖ ਪੁਣਾ ਬਹੁਤ ਆ ਯਾਰ ਬੱਚੀ 'ਚ ਹਨਾ।
ਨਾ ਪੁੱਤ, ਪੂਰਾ ਸਣੱਖ ਪਣਾ।
ਫੇਸ ਬਹੁਤ ਚੰਗਾ, ਬੋਦੀ ਚੰਗੀ ਆ, ਤੋਰਾ ਦੇਖੋ, ਰਾਜੀ ਰੂਜੀ ਫੁੱਲ, ਅਡਰ ਕਮਾਲ ਦਾ, ਦੁੱਧ ਵੀ ਬਾਈ ਨੇ ਚੰਗਾ ਦੱਸਿਆ। ਬਾਕੀ ਇਹਨਾਂ ਦੀ ਫੈਟ ਵੈਸੇ ਵੀ ਚੰਗੀ ਹੁੰਦੀ ਆ, ਵੈਸੇ ਵੀ ਹੁਣ ਤੋਕੜ ਗੱਬਣ ਹੋਈ ਵੀ ਆ, ਫੈਟ ਹੋਰ ਵੀ ਚੰਗੀ ਆਉਂਦੀ ਹੋਊ।
ਤੂੰ ਐ ਮੰਨ ਲੈ ਵੀ 18-19 ਕਿਲੋ ਦੁੱਧ ਪਲੂਣ ਦਾ ਦਿੱਤਾ ਵਾ, 20-22 ਕਿਲੋ ਦੁੱਧ ਮੰਨ ਲਾ ਦੂਜੇ ਸੂਏ ਪਾ ਦੂਗੀ।
ਹੂੰ ਹੂੰ
ਸਮਾਂ ਵੀ ਕਿਹੜਾ ਰਹਿ ਗਿਆ ਹੁਣ, 3 ਮਹੀਨੇ ਹਲੇ ਦੁੱਧ ਪਿਆਊਗੀ, 3 ਤੋਂ 2.5 ਮਹੀਨੇ ਅਗਲਾ ਆਰਾਮਦਾਰੀ ਨਾਲ ਚੋ ਸਕਦਾ।
ਸਹੀ ਗੱਲ ਆ ਬਾਈ। ਸਹੀ ਗੱਲ ਆ। ਤੇ ਕੀ ਮੁੱਲ ਆ ਜਾਇਜ਼ ਇਹਦਾ?
55,000 ਚੋਂ ਮਾਨਤਾਨ ਕਰ ਦਾਂਗੇ।
ਠੀਕ ਆ ਬਾਈ,
ਬੱਚੀਆਂ ਵਾਲਾ ਮੁੱਲ ਆ, 30-30 ਹਜ਼ਾਰ ਦੀ ਬੱਚੀ ਆਉਂਦੀ
ਸਹੀ ਗੱਲ ਆ, ਜਮਾ ਜਾਇਜ਼ ਮੁੱਲ ਆ, 55,000 ਚ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ।
ਹਾਂ
ਤੋਰਾ ਚੈੱਕ ਕਰ ਲਓ, ਬੈੜ ਚੰਗੀ ਆ, ਕੱਦ ਵਾਲੀ ਆ, ਪਲੀ ਵੀ ਆ, ਅਡਰ ਕਮਾਲ ਦਾ, ਥਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਚੰਗੀ ਆ ਪੂਰੀ। ਥਣ ਨੇੜ ਤੋਂ ਚੈੱਕ ਕਰਵਾਉਂਦੇ ਬਾਈ, ਥਣ ਬਹੁਤ ਚੰਗਾ ਲੱਗਿਆ, ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ, ਕਿਆ ਬਾਤ।
ਨਾ ਪੁੱਤ।
ਅੱਗੇ 3 ਨੰਬਰ, ਕਿਹੜਾ ਸੂਆ ਸੂਈ ਆ ਜੀ?
ਇਹ ਵੀ ਦੂਜਾ ਸੂਆ ਸੂਈ ਵੀ ਹੈ।
ਕਦੋਂ ਸੂਈ ਆ ਬਾਈ?
ਇਹਨੂੰ ਮੰਨ ਲਾ ਵੀ ਅੱਜ ਚੌਥਾ ਦਿਨ ਆ ਸੂਈ ਨੂੰ, ਹੁਣ ਅਗਲਾ 16 ਲੀਟਰ ਦੁੱਧ ਆਪਦਾ ਚੋ ਕੇ ਲੈ ਸਕਦਾ, ਚੋ ਸਕਦਾ।
ਠੀਕ ਆ ਬਾਈ। ਬੱਚਾ ਕੀ ਆ ਮਗਰ?
ਬੱਚਾ ਮਗਰ ਇਹਦੇ, ਕੱਦ ਕੁੱਦ ਦੇਖ ਬੈਠਦਾ, ਥਣ ਥੁਣ ਗੁੱਲੇ ਵਾਲਾ ਲੱਗਿਆ,
ਬੱਚਾ ਬਾਈ, ਠੀਕ ਆ। ਕੱਦ ਫੁੱਲ ਆ ਬਾਈ, ਥਣ ਦੇਖੋ, ਥਣ ਦਾ ਸਾਈਜ਼ ਚੈੱਕ ਕਰੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਨਿਖੜਵੇਂ ਆ, ਪੂਰੇ ਗੈਪ ਤੇ ਆ। ਖੋਲ ਦੇ ਬਾਈ, ਤੋਰ ਦੇ। ਫੁੱਲ ਕੱਦ ਆ, ਕੋਈ ਛੋਟੀ ਨਹੀਂ, ਸੂਈ ਸਵਾਈ ਆ ਬਾਈ। ਜੇਰ ਜੂਰ ਓਕੇ ਬਾਈ?
ਸਭ ਕੁਛ ਓਕੇ ਆਪਣੇ ਕੋਲੇ, ਵੀਡੀਓ ਕੋਲੇ ਸੂਈ ਆਪਣੇ।
ਠੀਕ ਆ ਬਾਈ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਚੰਗਾ ਗਾ। ਬਾਕੀ ਤੋਰਾ ਚੈੱਕ ਕਰਵਾਉਣ ਵਾਲੇ ਬਾਈ।
ਉਹ ਵੀ HF ਜਿਹੜੀ ਹੈ
ਹਾਂ, ਕੱਦ ਬਹੁਤ ਆ ਨਾ, ਕੱਦ ਕੰਨਿਓ ਕੋਈ ਘਾਟ ਨਹੀਂ, ਫੁੱਲ ਕੱਦ ਆ, ਫੁੱਲ ਸਾਈਜ਼ ਆ ਬਾਈ।
ਪੂਰਾ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਤਾਂ 20-22 ਕਿਲੋ ਤਾਂ ਇਹਨੂੰ ਖੁੱਲਾ ਦੇਣਾ ਚਾਹੀਦਾ, ਬਾਕੀ ਫਿਰ ਪਤਾ ਲੱਗੂ ਸਾਂਭ ਸੰਭਾਲ ਦੇ ਸਿਰ ਤੇ।
ਸਹੀ ਗੱਲ ਆ ਬਾਈ। ਕੱਦ ਫੁੱਲ ਆ, ਤੋਰ ਦੋ ਬਾਈ। ਮੁੱਲ ਕੀ ਆ ਜੀ ਜਾਇਜ਼ ਜਿਹਾ?
ਮੁੱਲ ਬਸ ਆਪਾਂ 72,000 ਰੁਪਏ ਚੋਂ ਮਾਨਤਾਨ ਕਰ ਦਾਂਗੇ, ਬਾਹਲਾ ਵੱਡਾ ਮੁੱਲ ਕੀ ਕਰਨਾ ਹੁਣ, ਛੱਡ ਮੁੱਲਾਂ ਨੂੰ, ਆਪਾਂ ਵੇਚਣੀਆਂ, ਆਪਾਂ ਕੀ ਘਰੇ ਰੱਖਣੀਆਂ।
ਠੀਕ ਆ ਬਾਈ, 72,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈਠ ਦੇ। ਲੈ ਚਲੋ ਜੀ। ਅਡਰ ਦੇਖੋ, ਅਡਰ ਬਹੁਤ ਸੋਹਣਾ, ਹਜੇ ਚਵਾਈ 'ਚ 2 ਘੰਟੇ ਪਏ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, 2 ਘੰਟਿਆਂ ਦਾ ਹੀ ਅਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੂ। ਥਣ ਬਹੁਤ ਚੰਗਾ, ਚਵਾਈ ਚਵੂਈ ਓਕੇ ਆ ਹਨਾ ਜੀ?
ਸਭ ਕੁਛ ਓਕੇ ਹੈ।
ਠੀਕ ਆ ਬਾਈ। ਅੱਗੇ 3 ਨੰਬਰ ਤੇ ਜੀ, ਕਿਹੜਾ ਸੂਆ ਸੂੰਦੀ ਆ?
ਇਹ ਮੰਨ ਲਾ ਵੀ ਦੂਜਾ ਸੂਆ ਸੂੰਦੀ ਆ, ਇਹਦੇ ਦਿਨ 10 ਤੋਂ 12 ਪਏ ਆ ਬੱਚੀ ਦੇ।
ਕਿੰਨੇ ਦਿਨ ਲੈਂਦੀ ਆ ਬਾਈ? ਠੀਕ ਆ ਬਾਈ।
ਕੱਦ ਕੁੱਦ ਬੱਚੀ ਦਾ, ਪ੍ਰਿੰਟ ਪ੍ਰੁੰਟ ਉਨੀ ਕਾਨੀ ਦਾ ਅੰਤ ਕੋਈ ਨਹੀਂ, ਸੀਲ ਠੰਡੀ ਦਾ, ਥੱਲਿਓਂ ਝੋਲ ਪੁੱਲ।
ਠੀਕ ਆ ਬਾਈ। ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਪਰ 22 ਕਿਲੋ ਦੁੱਧ ਦਿੱਤਾ ਪਲੂਣ ਦਾ।
ਹੂੰ।
ਲੈ ਹਲ ਤਾਂ ਕੱਚੀ ਪਈ ਆ ਬੱਚੀ, ਇੰਨਾ ਕਾ ਵੀ ਟ੍ਰਾਂਜੈਕਸ਼ਨ ਦਾ ਕੱਟਾ ਖਾਊਗੀ।
ਆਰਡਰ। ਲੇਵਾ ਬਹੁਤ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਫੇਸ ਬੜਾ ਚੰਗਾ, ਕੁਆਲਿਟੀ ਬੈਡ ਦੇ ਵਿੱਚ ਫੁੱਲ ਆ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਪਲੀ ਵੀ ਬਹੁਤ ਆ ਹਨਾ।
ਪੂਰੀ ਸਮੀ ਵੀ ਆ, ਜਾਨ ਪ੍ਰਾਣ ਵਾਲੀ।
ਕੱਲੀ ਕੱਚੀ ਕੱਚੀ ਆ, ਜੇ ਕੋਈ ਵੀਰ ਸਾਂਭ ਲਊਗਾ ਬਾਈ। ਇੱਕ ਅੱਧਾ ਗੱਟਾ ਹੋਰ ਪੈ ਗਿਆ, ਲੇਵਾ ਬਹੁਤ ਬਣਾਊ ਹਨਾ।
ਹਾਂ, ਕੱਟਾ ਫੀਡ ਦਾ ਖਾ ਜੂਗੀ।
ਹੂੰ,
ਕਿਉਂ 10-12 ਦਿਨ ਪਏ ਆ ਦਾ, 5-7 10 ਦਿਨ ਮਗਰੋਂ ਵੀ ਪੈ ਜਾਂਦਾ।
ਸਹੀ ਗੱਲ ਆ ਬਾਈ। ਤੇ ਮੁੱਲ ਕੀ ਹੈ ਜੀ ਜਾਇਜ਼ ਆ ਕੱਚੀ ਕੱਚੀ ਦਾ ਫਿਰ?
ਅੱਜ ਕੱਚੀ ਦੇ ਹਿਸਾਬ ਨਾਲ ਦੇਖ ਵੀ ਬਾਹਲਾ ਵੱਡਾ ਮੁੱਲ ਨਹੀਂ ਕਰਦੇ ਆਪਾਂ, ਛੋੜ ਸੱਪਾ ਕਰ ਦਾਂਗੇ 85,000 ਰੁਪਏ ਚੋਂ।
ਠੀਕ ਆ।
ਬੈਠ ਤਾਂ ਤੈਨੂੰ ਵੀ ਪਤਾ ਵੀ ਜੇ ਸਹੀ ਮਾਇਨੇ ਚ ਪੁੱਛਦਾ ਵੀ 1,20,000 ਦਾ ਮਾਲ ਸੀ।
ਹੂੰ ਹੂੰ
ਇੱਕ ਤਾਂ ਆਹ ਭੋਰਾ ਭੋਰਾ ਚਾਰ ਚਾਰ ਉਂਗਲਾਂ ਸਿੰਗ ਆ, ਇਹ ਕੋਈ ਮਾਰਦੀ ਨਹੀਂ, ਘੂਰਦੀ ਨਹੀਂ, ਕੂਨੀ ਆ ਵੈੜ।
ਹੂੰ ਹੂੰ।
ਦੁੱਧ ਤਾਂ ਸਿੰਗਾਂ ਨੇ ਕਿਹੜਾ ਦੇਣਾ, ਯਾਦ ਕੁਆਲਿਟੀ ਨੇ ਦੇਣਾ।
ਠੀਕ ਆ। ਹੂੰ, ਠੀਕ ਆ।
ਠੀਕ ਹੈ, ਇੱਕ ਚੱਲ ਆਇਆ ਵੀ ਜੇ ਕੱਚੀ ਕੋਈ ਸਾਂਭ ਲੂ ਲੈ ਜੂਗਾ ਤਾਂ ਠੀਕ ਆ, ਨਹੀਂ ਤਾਂ ਆਪਾਂ ਨੂੰ ਤਾਂ 20,000 ਹੋਰ ਦੇ ਕੇ ਜਾਣਾ ਕਰਮ ਵਾਲੀ।
ਹੂੰ, ਸਹੀ ਆ ਬਾਈ। 85,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੈੜ ਚੰਗੀ ਆ, ਕੱਦ ਕਾਠ ਵਾਲੀ ਆ, ਪਲੀ ਵੀ ਆ, ਤੋਰਾ ਚੈੱਕ ਕਰ ਲਓ, ਬਰੀਡ ਚੰਗੀ ਆ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ। ਪਲੀ ਵੀ ਬਹੁਤ ਆ ਹਨਾ।
ਪੂਰੀ ਪੂਰੀ ਸਮੀ ਵੀ ਆ।
ਹੂੰ,
ਐ ਨਹੀਂ ਅਗਲਾ ਲੱਜ ਤਾਂ ਲੈ ਲੂ, ਗਰਮੀ ਗੁਰਮੀ ਦਾ ਭੂਰਾ ਪਰਵਾਹ ਨਹੀਂ ਮੰਨਦੀ, ਫਾਰਮ ਦੀ ਬਹਿੜ ਹੈ।
ਸਹੀ ਗੱਲ ਆ ਬਾਈ।
ਉਹ ਤਾਂ ਖਤਮ ਵੀ ਬੰਦੇ ਥੋੜੇ ਜਿਹੇ ਨਾ ਘੌਲੀ ਹੈਗੇ ਸਿੰਗ ਕਢਾਉਣ ਤੋਂ।
ਹੂੰ,
ਵੱਛੀ ਦੀ ਕੁਆਲਿਟੀ ਵੇਖ ਕੀ ਆ, ਸੱਗੀ ਵੀ ਹੋਰ ਬਣਨੀ ਸੀ ਵੱਛੀ ਦੀ ਜੇ ਕਿਤੇ।
ਸਹੀ ਆ ਬਾਈ, ਸਹੀ ਆ। ਅੱਗੇ ਵੀਰੇ ਮੱਝ ਤੋਕੜ ਗੱਬਣ।
ਇਹ ਮੱਝ ਸੱਜਰ ਵੀ ਆ, ਗੱਭਣ ਤੋਕੜ ਵੀ ਆ, ਸਾਰੀਆਂ ਗੱਲਾਂ ਹੀ ਆ ਇਹਦੇ 'ਚ।
ਅੱਛਾ ਅੱਛਾ, ਕਿਵੇਂ ਫਿਰ?
ਹਾਂ, ਇਹਦੇ ਥੱਲੇ ਮੰਨ ਲਾ ਵੀ ਹੁਣ ਇਹਦਾ ਉਹ ਬੱਚਾ ਹੈਗਾ, ਸਾਢੇ ਕੁ ਤਿੰਨ, 3.25 ਮਹੀਨਿਆਂ ਦੀ ਸੂਈ ਵੀ ਆ ਇਹ।
ਹੂੰ, ਠੀਕ ਹੈ ਜੀ।
10 ਕਿਲੋ ਦੁੱਧ ਆ ਮੈਂ ਥੱਲੇ ਹੁਣ, 1.75 ਮਹੀਨਿਆਂ ਦੀ ਮੈਂ ਗੱਭਣ।
ਹੂੰ, ਠੀਕ ਆ। ਚੈੱਕ ਕਰਵਾਈ ਵੀ ਹੂੰ।
ਹਾਂ, ਚੈੱਕ ਆਪਾਂ ਜਮਾ ਨਹੀਂ ਕਰਾਈ, ਅਗਲਾ ਆਪਦੀ ਕਰਵਾਉਣੀ ਆ ਕਰਵਾ ਲੇ, ਤਸੱਲੀ ਤੇ ਲੈ ਜਾਣੀ ਆ ਤਾਂ ਵੀ ਗਰੰਟੀ ਆ।
ਹੂੰ
ਆਪਣੇ ਘਰ ਦੀ ਮੈਂ ਪਿੰਡੋਂ ਹੀ ਲਈ ਆ, ਆਪਣੇ ਸਾਨ ਤੋਂ ਲੱਗੀ ਵੀ ਆ, ਮੈਂ ਖਾਲੀ ਦੀ ਗਰੰਟੀ ਆ।
ਹੂੰ, ਠੀਕ ਆ, ਠੀਕ ਆ ਬਾਈ। ਹੂੰ ਬਾਈ।
ਬਾਕੀ ਅਗਲਾ ਆਪਦਾ ਮਨ ਬਣਾ ਕੇ ਤਸੱਲੀ ਕਰਕੇ ਲਵੇ।
ਹੂੰ, ਸਹੀ ਗੱਲ ਆ ਬਾਈ। ਕੱਦ ਚੰਗਾ, ਥਣ ਬਹੁਤ ਚੰਗਾ, ਦੁੱਧ ਵੀ ਚੰਗਾ, ਬੱਚਾ ਮਗਰ ਕੱਟਾ ਕਿ ਕੱਟੀ?
ਕੱਟਾ ਮਗਰ ਝੋਟੀ ਹਰਿਆਣੇ ਦੀ ਆ, ਮੰਨ ਲਾ 2 ਸਾਲ ਹੋ ਗਏ ਆਪਣੇ ਕੋਲੇ ਇੱਥੇ ਪਿੰਡ 'ਚ।
ਕੱਟਾ ਗਾ। ਆਹ ਖੜਾ ਕੱਟਾ ਹਨਾ।
ਹਾਂ, ਆ ਜਾ ਪੁੱਤ
ਹੂੰ, ਠੀਕ ਆ ਬਾਈ। ਪਲੀ ਵੀ ਬਹੁਤ ਆ, ਥਣ ਬਹੁਤ ਚੰਗਾ।
ਬਾਹਰ ਦਿਖਾ,
ਚਵਾਈ ਚੂਈ ਕਿਵੇਂ ਆ ਬਾਈ?
ਬਾਹਲੀ ਸੋਹਣੀ ਆ ਚੋਈ ਤਾਂ।
ਠੀਕ ਆ। ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ ਆ ਬਾਈ। ਸੱਜਰ ਮੰਨ ਲਿਓ ਬਾਈ ਕਹਿੰਦਾ, ਤੋਕੜ ਗੱਭਣ ਮੰਨ ਲਿਓ, ਜਿਵੇਂ ਮਰਜ਼ੀ ਮੰਨ ਲਿਓ ਬਾਈ ਕਹਿੰਦਾ ਸਾਰੀਆਂ ਗੱਲਾਂ 'ਚ ਹੀ ਆਉਂਦੀ ਆ। ਥਣ ਬਹੁਤ ਚੰਗਾ, ਚਵਾਈ ਚੰਗੀ ਆ, ਕੱਦ ਚੰਗਾ, ਪਲੀ ਵੀ ਆ। ਸਿੰਗ ਦਿਖਾ ਦੇ ਬਾਈ।
ਲੇਵਾ ਲੂਆ ਸਿੰਗ ਦਿਖਾ, ਮੈਂ ਬਰੀਡ ਦੀ ਮੈਂ ਆ ਹਰਿਆਣੇ ਦੀ, ਐ ਨਹੀਂ ਗੱਲ।
ਹਾਂ ਲੈ, ਫੜਨੀ ਫੁੜਨੀ ਬਹੁਤ ਚੰਗੀ। ਹੂੰ,
ਲੇਵਾ ਲੂਆ ਸਿੰਗ ਸੁੰਗ ਦਿਖਾ ਝੋਟੀ ਦਾ, ਕੱਦ ਕੁੱਦ ਤੇ ਲੰਮਾਈ ਦੇਖ ਝੋਟੀ।
ਸਹੀ ਗੱਲ ਆ ਬਾਈ।
ਮੁੱਲ ਕੀ ਆ ਬਾਈ ਜਾਇਜ਼ ਇਹਦਾ?
ਇਹਦਾ ਬਸ ਆਪਾਂ ਦੇਖੋ ਵੀ ਹੁਣ ਜਿਵੇਂ 1.5 ਲੱਖ ਤੇ ਪਸ਼ੂ ਗਏ ਪਏ ਆਗੇ, ਉਹ ਕੰਮ ਨਹੀਂ ਕਰਨਾ ਆਪਾਂ।
ਠੀਕ ਆ।
ਜਿਹੜੀ ਅਗਲੇ ਨੇ ਲੈ ਜਾਣੀ ਆ 95,000 ਦੀ ਝੋਟੀ ਦੇ ਦਾਂਗੇ।
ਚੱਕ ਬਾਈ, 95,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ ਬਾਈ।
ਹਾਂ, ਨਾਲੇ ਦੁੱਧ ਸੱਜਰਾਂ ਦਾ 15 ਕਿਲੋ ਦੁੱਧ ਖੁੱਲਾ ਦੇ ਦਿੰਦੀ ਆ।
ਸਹੀ ਗੱਲ ਆ ਬਾਈ।
ਹਲੇ ਤਾਂ ਥੋੜਾ ਜਿਹਾ ਮੰਨ ਲੈ ਵੀ ਓਪਰਾ ਕਰੀ ਜਾਂਦੀ ਆ, ਕੱਲ ਆਥਣੀ ਆਈ ਆ ਆਪਣੇ ਕੋਲੇ।
ਠੀਕ ਆ।
ਤੇ ਜਦੋਂ ਮੈਂ ਜੀ ਲਾ ਗਈ 11-12 ਕਿਲੋ ਦੁੱਧ ਹੁਣ ਵੀ ਕਰੂਗੀ।
ਅਡਰ ਬਹੁਤ ਚੰਗਾ ਬਾਈ ਕਰਮਾਂ ਵਾਲੀ ਦਾ, ਬਾਈ ਦੀ ਗੱਲ ਸਹੀ ਆ, ਸੱਜਰਾਂ ਵਰਗਾ ਦੁੱਧ ਤਾਂ ਹੁਣ ਲਈ ਫਿਰਦੀ ਆ, ਨਾਲੇ ਗੱਭਣ ਆਗੀ, ਫੇਸ ਸਿੰਗ ਸੁੰਗ ਓਕੇ ਆ ਕਰਮਾਂ ਵਾਲੀ ਦਾ।
ਹਾਂ
ਮੁੱਲ ਵੀ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜਾਊਗਾ ਬਾਈ।
ਨਾ ਪੁੱਤ ਠੰਡਾ ਪਾਣੀ। ਹਾਂਜੀ ਚੱਲ ਪੁੱਤ।
ਨਗ ਸੀ ਭਰਾ ਕੋਲੇ ਪੰਜ ਬਾਈ, ਪੰਜੇ ਦੇ ਪੰਜ ਹੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।